ਸਭ ਤੋਂ ਪਹਿਲਾਂ ਤੁਹਾਡੇ ਤੇ ਲੱਗਦੇ ਨੇ ਜੀ ਬਲੈਕਮੇਲਿੰਗ ਦੇ ਦੋਸ਼ ਲੱਗਦੇ ਨੇ ਵੱਡੇ ਵੱਡੇ, ਬਹੁਤ ਸਾਰੇ ਸੰਤ ਲਾ ਰਹੇ ਨੇ, ਜਿਵੇਂ ਚੰਡੀਗੜ੍ਹ ਵਾਲਾ ਬਾਬਾ ਸਰੂਪ ਦਾ ਮੁੰਡਾ ਗੁਰਪ੍ਰੀਤ, ਉਹ ਤੁਹਾਡੇ ਤੇ ਲਾ ਰਿਹਾ ਕਿ ਮੇਰੇ ਤੋਂ ਪੈਸੇ ਲੈ ਕੇ ਗਿਆ।
ਹੂੰ ਹੂੰ ਹੂੰ
ਹੋਰ ਐਸਜੀਪੀਸੀ ਦੇ ਇਦਾਂ ਦੇ ਬੰਦੇ ਨੇ, ਬਲਦੇਵ ਸਿੰਘ ਉਗਰਾ ਵਰਗੇ ਜਿਹੜੇ, ਉਹ ਵੀ ਤੁਹਾਡੇ ਤੇ ਇਲਜ਼ਾਮ ਲਾਉਂਦੇ ਪਏ ਨੇ।
ਹੂੰ
ਹੁਣ ਤੇ ਤੁਹਾਨੂੰ ਲੀਗਲ ਨੋਟਿਸ ਵੀ ਆ ਗਿਆ।
ਮੈਂ ਤੇ ਕਹਿੰਦਾ ਵੀ ਉਹਨਾਂ ਦੇ ਕੋਲੋਂ ਡਾਕੂਮੈਂਟ ਲਿਆ ਕੇ ਤੁਸੀਂ ਮੇਰੇ ਸਾਹਮਣੇ ਰੱਖ ਕੇ ਮੈਨੂੰ ਸਵਾਲ ਇੰਟਰਵਿਊ ਕਰਦੇ ਤੇ ਮੈਨੂੰ ਸਵਾਦ ਜ਼ਿਆਦਾ ਆਉਂਦਾ।
ਹੂੰ
ਹੁਣ ਬਾਬਾ ਜਨਤਕ ਮੈਂ ਤੇ ਲਏ, ਮੈਂ ਤੇ ਕਹਿੰਦਾ ਵਾਂ ਮੈਂ ਲਏ ਐ।
ਤੁਸੀਂ ਲਏ ਫਿਰ ਪੈਸੇ? ਹਾਂ ਜੀ। ਤੁਸੀਂ ਕਾਰ ਸੇਵਾ ਵਾਲੇ ਜਦੋਂ ਇੰਨੀਆਂ ਸੇਵਾਵਾਂ ਕਰਦੇ ਨੇ, ਤੁਸੀਂ ਉਹਨਾਂ ਦੇ ਖਿਲਾਫ ਵੀ ਬੋਲਦੇ ਹੋ, ਉਹਨਾਂ ਦੇ ਮੁੱਦੇ ਚੱਕਦੇ ਹੋ, ਤੁਹਾਨੂੰ ਉਹਨਾਂ ਤੋਂ ਕੀ ਦਿੱਕਤ ਹੈ? ਉਹ ਤਾਂ ਕਾਰ ਸੇਵਾ ਕਰ ਰਹੇ ਨੇ ਨਾ।
ਬਸ ਐਕਸ਼ਨ ਦਾ ਰਿਐਕਸ਼ਨ ਆਇਆ ਬਾਈ।
ਹੂੰ
ਸਿਆਣੇ ਕਹਿੰਦੇ ਵੀ ਜਦੋਂ ਬੰਦਾ ਤੁਰਿਆ ਜਾਂਦਾ ਹੋਵੇ ਨਾ, ਜਦੋਂ ਪਤਾ ਵੀ ਭੂੰਡਾਂ ਦੀ ਖੱਖਰ ਉਹਨੂੰ ਛੇੜੀਦਾ ਨਹੀਂ ਹੁੰਦਾ।
ਹਾਂ
ਝੀਂਡੇ ਨੇ ਮੈਨੂੰ ਛੇੜ ਲਿਆ, ਹੁਣ ਝੀਂਡਾ ਸਫਾਈਆਂ ਆਪਦੇ ਕੜਛਿਆਂ ਦੇ ਕੋਲ ਦਵਾਉਂਦਾ ਫਿਰਦਾ, ਬੇਅਦਬੀਆਂ ਤੇ ਕਾਨੂੰਨ ਆ ਰਿਹਾ ਹੈ।
ਹੂੰ ਹੂੰ
ਲੋਕ ਤੇ ਕਹਿ ਰਹੇ ਨੇ ਵੀ ਦੋਸ਼ੀਆਂ ਨੂੰ ਸਜ਼ਾਏ ਮੌਤ ਦਿੱਤੀ ਜਾਵੇ, ਤੁਸੀਂ ਕਹਿੰਦੇ ਲੋਕਾਂ ਦੀ ਰਾਏ।
ਹੂੰ
ਲੋਕ ਤੇ ਸੜਕਾਂ ਦੇ ਉੱਤੇ ਆ ਗਏ ਸੀ, ਲੋਕਾਂ ਨੇ ਤੇ ਪੰਜਾਬ ਦੇ ਵਿੱਚ ਤਿੰਨ ਸਰਕਾਰਾਂ ਬਦਲ ਕੇ ਰੱਖ ਦਿੱਤੀਆਂ।
ਹੂੰ
ਇਹ ਸਵਾਲ ਹੈ, ਇਹਨਾਂ ਨੇ Harpreet singh makhu ਨੂੰ ਪੈਸੇ ਦਿੱਤੇ ਕਿਉਂ?
ਹੂੰ
ਜਿਹਦੇ ਬਾਜਵੇ ਦੇ ਦੇਣੇ ਨੇ ਉਹਨੂੰ ਦੇਣ।
ਹੂੰ
ਜਿਹੜੀ ਨੂੰਹ ਹੈ ਉਹ ਤੇ ਕਹਿੰਦੀ ਵੀ ਮੇਰੇ ਮੁੰਡੇ ਨੂੰ, ਮੀਨਸ ਬਾਬਾ ਸਰੂਪ ਸਿੰਘ ਆਪਣੇ ਪੋਤੇ ਨੂੰ, ਮੈਂ ਨਹੀਂ ਦੋਸ਼ ਲਾ ਰਿਹਾ, ਬੀਬੀ ਦੇ ਦੋਸ਼ ਨੇ, ਉਹ ਕਹਿੰਦੀ ਵੀ ਦੁੱਧ ਤੱਕ ਬੰਦ ਕਰ ਦਿੱਤਾ।
ਹੂੰ ਹੂੰ ਹੂੰ
ਹੁਣ ਨਿਆਣੇ ਦਾ ਦੁੱਧ ਬੰਦ ਕਰਨਾ ਯਾਰ ਖੂਨ ਤੇ ਤੁਹਾਡਾ ਹੀ ਹੈ, ਪੋਤਾ ਤੁਹਾਡਾ।
ਬਿਲਕੁਲ। ਹੂੰ
ਲੋਕਾਂ ਨੂੰ ਤੁਸੀਂ ਕਹਿੰਦੇ ਇਹ ਲੰਗਰ ਲਾਉਂਦੇ ਆ, ਤੁਸੀਂ ਪੁੱਤ ਦਾ ਦੁੱਧ ਬੰਦ ਕਰ ਦਿਓ।
ਬਿਲਕੁਲ।
ਜਿਹੜਾ ਆਪਣੇ ਬੱਚੇ ਦਾ ਦੁੱਧ ਬੰਦ ਕਰ ਦੇਣ, ਅੰਦਾਜ਼ਾ ਲਾ ਕੇ ਵੇਖਿਆ ਜੇ ਉਹ ਕਹਿ ਰਹੇ ਨੇ ਵੀ Harpreet singh makhu ਨੂੰ ਅਸੀਂ ਪੈਸੇ ਦਿੱਤੇ।
ਹੂੰ ਹਾਂ
ਮੈਂ ਕਹਿੰਦਾ ਵੀ Harpreet singh makhu ਨੂੰ ਕਾਹਦੇ ਦਿੱਤੇ, ਕਿਹਦੇ ਥਰੂ ਦਿੱਤੇ, ਕਿੰਨੇ ਦਿੱਤੇ ਤੇ ਕਿਸ ਗੱਲ ਦੇ ਦਿੱਤੇ, ਇਹ ਜਨਤਕ ਕਰਨ।
ਹੂੰ ਚੌਪਹਿਰਾ ਸਾਹਿਬ ਤੇ ਨਾਮ ਤੇ ਕਈ ਜਿਹੜੇ ਸੰਤ ਨੇ ਜਾਂ ਬਾਬੇ ਨੇ ਉਹ ਠੱਗੀਆਂ ਮਾਰ ਰਹੇ ਨੇ, ਤੁਸੀਂ ਉਸ ਦੇ ਖਿਲਾਫ ਵੀ ਕੀ ਤੁਸੀਂ ਮੰਨਦੇ ਹੋ ਚੌਪਹਿਰਾ ਸਾਹਿਬ ਨੂੰ ਜਾਂ ਤੁਸੀਂ ਆਪ ਕਰਦੇ ਹੋ ਜਾਂ ਕੀ ਹੈ?
ਚੁਪਹਿਰੇ ਦਾ ਨਾਂ ਵਰਤ ਕੇ ਠੱਗੀਆਂ ਤੇ ਮੈਨੂੰ ਆਬਜੈਕਸ਼ਨ ਹੈ।
ਹੂੰ
ਉਹ ਠੱਗੀ ਭਾਵੇਂ ਤੁਸੀਂ ਮਾਰੋ, ਭਾਵੇਂ ਮੈਂ ਮਾਰਾਂ, ਤੇ ਭਾਵੇਂ ਬਾਬਾ ਸਰੂਪ ਸਿੰਘ ਮਾਰੇ ਤੇ ਭਾਵੇਂ ਇਹਦੇ ਮੁੰਡੇ ਮਾਰਨ, ਮੈਂ ਕਹਿੰਦਾ ਉੱਥੇ ਮੈਨੂੰ ਆਬਜੈਕਸ਼ਨ ਹੈ।
ਜੀ ਹੂੰ ਸਤਿ ਸ਼੍ਰੀ ਅਕਾਲ, ਮੈਂ ਜਸਪ੍ਰੀਤ, ਇੱਕ ਵਾਰ ਫੇਰ ਤੁਸੀਂ ਜੁੜੇ ਮੇਰੇ ਅਦਾਰੇ ਦੇ ਨਾਲ। ਸੋ ਅੱਜ ਦੀ ਇੰਟਰਵਿਊ ਬੜੀ ਖਾਸ ਹੋਣ ਵਾਲੀ ਹੈ ਕਿਉਂਕਿ ਬੜੀ ਖਾਸ ਸ਼ਖਸੀਅਤ ਸਾਡੇ ਨਾਲ ਨੇ, ਹਰ ਸਮੇਂ ਹਰ ਪਲ ਚਰਚਾ 'ਚ ਰਹਿੰਦੇ ਨੇ। ਸਾਡੇ ਨਾਲ ਮੌਜੂਦ ਨੇ Harpreet singh makhu। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਤੁਹਾਡੇ ਅਦਾਰੇ ਦਾ ਵੀ ਧੰਨਵਾਦ,
thank you ਜੀ। ਚੜ੍ਹਦੀ ਕਲਾ ਚੋਂ।
ਬਹੁਤ ਕਿਰਪਾ।
ਮੇਰਾ ਸਭ ਤੋਂ ਪਹਿਲਾ ਸਵਾਲ ਇਹੀ ਹੈ, ਇਹ ਮੇਰੇ ਵੱਲੋਂ ਵੀ ਹੋ ਸਕਦਾ ਹੈ, ਆਮ ਲੋਕਾਂ ਵੱਲੋਂ ਹੋ ਸਕਦਾ, ਚਾਹਣ ਵਾਲੇ ਵੱਲੋਂ ਹੋ ਸਕਦਾ, ਸ਼ਾਇਦ ਵਿਰੋਧੀਆਂ ਵੱਲੋਂ ਵੀ ਹੋ ਸਕਦਾ ਤੁਹਾਡੇ ਵੱਲੋਂ ਨਾ।
ਹੂੰ ਹੂੰ
ਹਰਪ੍ਰੀਤ ਮੱਖੂ ਕੀ ਹੈ? ਇੱਕ ਸਿਆਸਤਦਾਨ ਹੈ, ਇੱਕ ਪੱਤਰਕਾਰ ਹੈ, ਇੱਕ ਸਿੱਖ ਪ੍ਰਚਾਰਕ ਹੈ ਜਾਂ ਫਿਰ ਕਿਸਾਨ ਆਗੂ ਹੈ? ਹੈ ਕੀ ਹਰਪ੍ਰੀਤ ਮੱਖੂ?
ਇੱਕ ਚੀਜ਼ ਦੱਸੋ ਮੈਨੂੰ ਵੀ ਕੁਦਰਤ ਨੇ ਹਰ ਬੰਦੇ ਦੇ ਵਿੱਚ ਬਹੁਤ ਗੁਣ ਪਾ ਕੇ ਭੇਜਿਆ ਹੁੰਦਾ ਆ, ਉਹ ਬਹੁਪੱਖੀ ਸ਼ਖਸੀਅਤ ਹੁੰਦਾ ਆ।
ਜੀ। ਹੂੰ ਹੂੰ
ਮੇਰਾ ਕੌਨਫੀਡੈਂਸ ਹੈ, ਮੈਨੂੰ ਇੰਜ ਲੱਗਦਾ ਹੈ ਵੀ ਜੇ ਤੁਸੀਂ ਮੇਰੀ ਇੰਟਰਵਿਊ ਕਰਨ ਦੇ ਲਈ ਆਏ ਹੋ ਤੇ ਮੈਂ ਇੱਥੇ ਬੈਠ ਕੇ ਆਪਣੀ ਇੰਟਰਵਿਊ ਦੇ ਵੀ ਸਕਦਾ ਵਾਂ।
ਹੂੰ ਜੀ।
ਜੇ ਮੈਨੂੰ ਲੱਗੇ ਵੀ ਮੈਂ ਕਿਸੇ ਦੀ ਇੰਟਰਵਿਊ ਕਰਨੀ ਹੈ ਤਾਂ ਮੈਂ ਤੁਹਾਡੇ ਵਾਲੀ ਸੀਟ ਤੇ ਬੈਠ ਕੇ ਇੰਟਰਵਿਊ ਕਰ ਵੀ ਸਕਦਾ ਵਾਂ।
ਹੂੰ ਹੂੰ
ਇਹ ਹੁਣ ਜੇ ਮੈਨੂੰ ਪਰਮਾਤਮਾ ਨੇ ਮੇਰੇ ਅੰਦਰ ਇਹ ਕਾਬਲੀਅਤ ਭਰੀ ਹੈ ਤੇ ਇਹਦੇ ਵਿੱਚ ਕਿਸੇ ਨੂੰ ਕੀ ਦਿੱਕਤ ਹੋ ਸਕਦੀ ਹੈ?
ਜੀ ਹੂੰ
ਮੈਂ ਪਹਿਲਾਂ ਕਥਾਵਾਚਕ ਸੀ, ਮੈਂ ਹੁਣ ਵੀ ਹੈਗਾ ਕਥਾਵਾਚਕ, ਮੈਂ ਹੁਣ ਵੀ ਕਥਾ ਕਰਦਾ ਵਾਂ, ਹੈਨਾ।
ਜੀ ਜੀ ਹੂੰ ਹੂੰ
ਹੁਣ ਕਥਾਵਾਚਕ ਦੇ ਨਾਲ ਨਾਲ ਮੈਂ ਕਹਿੰਦਾ ਤੁਸੀਂ ਤਿੰਨ ਚਾਰ ਚੀਜ਼ਾਂ ਜੋੜਤੀਆਂ।
ਹੂੰ
ਤੁਸੀਂ ਕਹਿ ਦਿੱਤਾ ਵੀ ਤੁਸੀਂ ਸਿਆਸਤਦਾਨ ਹੋ, ਤੁਸੀਂ ਪੱਤਰਕਾਰ ਹੋ, ਤੁਸੀਂ ਪ੍ਰਚਾਰਕ ਹੋ, ਤੁਸੀਂ ਹੋ ਕੀ?
ਬਿਲਕੁਲ। ਹੂੰ ਸਿੱਖ
ਮੈਂ ਕਹਿੰਦਾ ਇੱਕ ਚੀਜ਼ ਹੋਰ ਨਾਲ ਜੋੜ ਦਿਓ, ਮੈਂ ਘੋੜਿਆਂ ਦਾ ਸ਼ੌਂਕੀ ਵੀ ਬੜਾ ਤੇ ਘੋੜਿਆਂ ਦਾ ਵਪਾਰੀ ਵੀ ਬੜਾ ਵੱਡਾ ਵਾਂ, ਹੈਨਾ? ਹੁਣ ਇਹ ਵੀ ਚੀਜ਼ ਨਾਲ ਜੋੜ ਦਿਓ, ਮੇਰਾ ਆਪਣਾ ਸਟੱਡ ਫਾਰਮ ਹੈ, ਟੌਪ ਦੇ ਘੋੜੇ ਮੇਰੇ ਕੋਲ ਨੇ। ਹੁਣ ਤੁਸੀਂ ਕਹੋਗੇ ਵੀ ਇਹ ਕਿਵੇਂ? ਜੇ ਕੋਈ ਚੀਜ਼ ਮੈਨੂੰ ਲੱਗਦਾ ਮੈਂ ਕਰ ਸਕਦਾ ਵਾਂ, ਮੇਰਾ ਕੌਨਫੀਡੈਂਸ ਪਰਮਾਤਮਾ ਨੇ ਇਹੋ ਜਿਹਾ ਬਣਾਇਆ, ਮੈਨੂੰ ਲੱਗਦਾ ਹੋ ਸਕਦਾ ਤੇ ਮੈਂ ਕਰਨ ਲੱਗ ਪੈਣਾ ਵਾਂ। ਮੈਂ ਪ੍ਰਚਾਰਕ ਹਾਂ। ਪ੍ਰਚਾਰਕ ਇੱਕ ਬੁਲਾਰਾ ਹੁੰਦਾ ਹੈ। ਜਿਹੜਾ ਬੁਲਾਰਾ ਹੁੰਦਾ ਹੈ ਨਾ, ਉਹ ਮੰਨ ਕੇ ਚੱਲੋ ਵੀ ਆਪਣੀ ਗੱਲ ਲੋਕਾਂ ਵਿੱਚ ਰੱਖਣੀ ਜਾਣਦਾ ਹੈ, ਤੇ ਜੇ ਸਿਆਸਤ ਵੀ ਸਿਆਸਤ ਦੀ ਦੁਨੀਆ ਦੇ ਵਿੱਚ ਵੀ ਪ੍ਰਵੇਸ਼ ਕਰਦਾ ਹੈ, ਉਹਨੂੰ ਆਪਣੀ ਗੱਲ ਰੱਖਣੀ ਆਉਂਦੀ ਹੈ।
ਬਿਲਕੁਲ।
ਲੋਕਾਂ ਦੇ ਮੁੱਦੇ ਚੁੱਕ ਸਕਦਾ ਆ ਇੱਕ ਧਰ ਪੱਤਰਕਾਰ ਵੀ ਜੇ ਧਾਰਮਿਕ ਹੋਵੇ, ਉਹ ਵੀ ਲੋਕ ਪੱਖੀ ਹੁੰਦਾ ਆ, ਉਹ ਵੀ ਲੋਕਾਂ ਦੇ ਮੁੱਦੇ ਚੁੱਕਦਾ ਆ।
ਜੀ।
ਤੇ ਸੋ ਇਹਦੇ ਵਿੱਚ ਕਿਸੇ ਨੂੰ ਦਿੱਕਤ ਕੀ ਹੋ ਸਕਦੀ ਹੈ? ਜੇ ਮੈਨੂੰ ਲੱਗਦਾ ਹੈ ਕਿ ਮੈਂ ਵਧੀਆ ਇੱਕ ਪੱਤਰਕਾਰ ਹੋ ਸਕਦਾ ਵਾਂ, ਵਧੀਆ ਵਪਾਰ ਕਰ ਸਕਦਾ ਵਾਂ, ਜਾਂ ਸਿਆਸਤ ਦੀ ਦੁਨੀਆ ਦੇ ਵਿੱਚ ਮੈਨੂੰ ਲੱਗਦਾ ਵੀ ਆਪਾਂ ਇਹ ਲੱਭਦੇ ਰਹਿੰਦੇ ਆ ਵੀ ਕੋਈ ਅੱਗੇ ਆਵੇ, ਕੋਈ ਅੱਗੇ ਲੱਗੇ, ਤੁਸੀਂ ਆਪ ਕਿਉਂ ਨਹੀਂ ਲੱਗ ਜਾਂਦੇ? ਸਵਾਲ ਹੈ ਨਾ। ਜਿੱਤਾਂ ਹਾਰਾਂ ਯਾਰ ਇੱਕ ਸਾਈਡ ਤੇ ਰਹਿ ਗਈਆਂ, ਜਿੱਤ ਹਾਰ ਤੇ ਬਣੀ ਹੈ, ਪਰ ਸਵਾਲ ਇਹ ਮੈਨੂੰ ਲੱਗਿਆ ਮੈਂ ਕਰ ਸਕਦਾ ਵਾਂ, ਮੈਂ ਕੀਤਾ।
ਹੂੰ
ਹੋ ਹੋ ਸਕਦਾ ਕੱਲ ਨੂੰ ਹੋਰ ਵੀ ਮੈਨੂੰ ਕੋਈ ਲੱਗੇ ਵੀ ਇਹ ਕੰਮ ਕਰ ਸਕਦਾ ਮੈਂ, ਹੋ ਸਕਦਾ ਮੈਂ ਉਹ ਵੀ ਕਰ ਲਵਾਂ।
ਬਿਲਕੁਲ। ਮੇਰਾ ਸ਼ਾਇਦ ਅਗਲਾ ਸਵਾਲ ਨਾ ਤੁਹਾਡੇ ਜਿਹੜੇ ਜਵਾਬ ਦੇ ਵਿੱਚ ਹੀ ਪਿਆ ਸੀਗਾ ਸ਼ਾਇਦ। ਤੁਸੀਂ ਨੇ ਆਪਣਾ ਆਪ ਦੱਸਤਾ ਕਿ ਮੇਰੇ ਕੋਲ ਸਟੱਡ ਫਾਰਮ ਨੇ, ਮੇਰੇ ਕੋਲ ਘੋੜੇ ਨੇ। ਮਹਿੰਗੀ ਨਸਲ ਦੇ ਘੋੜੇ ਰੱਖਣੇ ਬਹੁਤ ਮੁਸ਼ਕਲ ਨੇ। ਇਹ ਜਾਂ ਤਾਂ ਕਹਿੰਦੇ ਨੇ ਵੀ ਮਿਹਨਤ ਦੀ ਕਮਾਈ ਵਾਲੇ ਤੇ ਬਹੁਤ ਘੱਟ ਲੋਕਾਂ ਦੇ ਹੁੰਦੇ ਨੇ, ਜਾਂ ਤਾਂ ਫਿਰ ਕੋਈ ਗੈਰ ਕਾਨੂੰਨੀ ਕੰਮ ਹੀ ਕਰਨੇ ਪੈਂਦੇ ਨੇ ਦੋ ਨੰਬਰ ਦੇ। ਹੁਣ ਸਭ ਤੋਂ ਪਹਿਲਾਂ ਤੁਹਾਡੇ ਤੇ ਲੱਗਦੇ ਨੇ ਜੀ ਬਲੈਕਮੇਲਿੰਗ ਦੇ ਹਨਾ ਦੋਸ਼ ਲੱਗਦੇ ਨੇ ਵੱਡੇ ਵੱਡੇ, ਬਹੁਤ ਸਾਰੇ ਸੰਤ ਲਾ ਰਹੇ ਨੇ, ਜਿਵੇਂ ਚੰਡੀਗੜ੍ਹ ਵਾਲਾ ਬਾਬਾ ਸਰੂਪ ਦਾ ਮੁੰਡਾ ਗੁਰਪ੍ਰੀਤ, ਉਹ ਤੁਹਾਡੇ ਤੇ ਲਾ ਰਿਹਾ ਕਿ ਮੇਰੇ ਤੋਂ ਪੈਸੇ ਲੈ ਕੇ ਗਿਆ। ਹੋਰ ਐਸਜੀਪੀਸੀ ਦੇ ਇਦਾਂ ਦੇ ਬੰਦੇ ਨੇ, ਬਲਦੇਵ ਸਿੰਘ ਉਗਰਾ ਵਰਗੇ ਜਿਹੜੇ, ਉਹ ਵੀ ਤੁਹਾਡੇ ਤੇ ਇਲਜ਼ਾਮ ਲਾਉਂਦੇ ਪਏ ਨੇ। ਹੁਣ ਤੇ ਤੁਹਾਨੂੰ ਲੀਗਲ ਨੋਟਿਸ ਵੀ ਆ ਗਿਆ ਹਨਾ ਹਰਿਆਣਾ ਪ੍ਰਬੰਧਕ ਕਮੇਟੀ ਦਾ ਕਿ ਭਾਈ ਐਂ ਕਰਕੇ ਸਾਡੇ ਨਾਲ ਮਖੂ ਦਾ ਰੌਲਾ ਹੈ, ਇਹ ਗੱਲਬਾਤ ਹੈ। ਫਿਰ ਬਲੈਕਮੇਲਿੰਗ ਦੇ ਮੁਕੱਦਮੇ ਕਿੰਨੇ ਕੁ ਚੱਲ ਰਹੇ ਨੇ ਤੇ ਪੈਸਾ ਵੀ ਆ ਰਿਹਾ?
ਇਸੇ ਗੱਲ ਦੇ ਉੱਪਰ ਆ ਜਾਓ, ਇਸੇ ਗੱਲ ਦੇ ਉੱਪਰ ਆ ਜਾਓ ਤੁਸੀਂ ਕਿਹਾ ਵੀ Harpreet singh makhu ਨੂੰ ਲੋਕ ਕਹਿੰਦੇ ਵੀ ਇਹ ਬਲੈਕਮੇਲਰ ਹੈ, ਠੀਕ ਹੈ ਚਲੋ ਤੁਹਾਡੀ ਗੱਲ ਨੂੰ ਮੈਂ ਵੱਡਿਆ ਕਰ ਦਿੰਦਾ ਵਾਂ, ਪਰ ਸਵਾਲ ਇਹ ਹੈ, ਮੈਂ ਤੇ ਕਹਿੰਦਾ ਵੀ ਉਹਨਾਂ ਦੇ ਕੋਲੋਂ ਡਾਕੂਮੈਂਟ ਲਿਆ ਕੇ ਤੁਸੀਂ ਮੇਰੇ ਸਾਹਮਣੇ ਰੱਖ ਕੇ ਮੈਨੂੰ ਸਵਾਲ ਇੰਟਰਵਿਊ ਕਰਦੇ ਤੇ ਮੈਨੂੰ ਸਵਾਲ ਜ਼ਿਆਦਾ ਆਉਂਦਾ।
ਜੀ। ਜੀ।
ਉਗਰੇ ਨੇ ਕਹਿ ਦਿੱਤਾ, ਸਰੂਪ ਸਿੰਘ ਦੇ ਮੁੰਡੇ ਨੇ ਕਹਿ ਦਿੱਤਾ, ਹਰਿਆਣਾ ਕਮੇਟੀ ਨੇ ਕਹਿ ਦਿੱਤਾ। ਭਾਜੀ ਵਰਬਲੀ ਤੇ ਮੈਂ ਕਹਿ ਦਿੰਦਾ ਵੀ ਹੋ ਸਕਦਾ ਤੁਸੀਂ ਮੇਰੇ ਨਾਲ ਇੰਟਰਵਿਊ ਨਹੀਂ ਕਹਿ ਰਿਹਾ, ਕਾਨਫਰੰਸ ਸਵਾਲ ਹੈ ਨਾ।
ਕਰਨ ਲਈ ਆਏ ਤੁਹਾਡੇ ਤੇ ਕਾਨਫਰੰਸ ਹੋਈ ਹੈ ਨਾ ਹਾਂਜੀ
ਯਾਰ, ਕਾਨਫਰੰਸ ਦੇ ਵਿੱਚ ਸਬੂਤ ਦੇਣ ਨਾ।
ਹੂੰ
ਕਾਨਫਰੰਸ ਦੇ ਵਿੱਚ ਕੀ ਹੈ? ਉਹ ਪੰਜ ਸੱਤ ਬੰਦੇ ਬੈਠ ਗਏ ਕੀ ਸਵਾਲ ਮੇਰੇ ਝੀਂਡੇ ਤੇ ਹੋ ਰਹੇ ਨੇ, ਝੀਂਡਾ ਮੇਰੇ ਸਵਾਲਾਂ ਤੋਂ ਕਿਉਂ ਭੱਜ ਗਿਆ?
ਜੀ,
ਝੀਂਡਾ ਮੇਰੇ ਸਵਾਲਾਂ ਤੋਂ ਭੱਜ ਗਿਆ। ਚਿਮਚੇ ਹੁੰਦੇ ਨੇ, ਇੱਕ ਹੁੰਦੇ ਨੇ ਕੜਛੇ, ਉਹਨੇ ਆਪਣੇ ਕੜਛੇ ਗਾਹਾਂ ਕਰ ਦਿੱਤੇ, ਉਹਨਾਂ ਨੂੰ ਕੋਈ ਲਾਲਚ ਹੋਵੇਗਾ? Harpreet singh makhu ਇੰਜ ਹੈ, Harpreet singh makhu ਇੰਜ ਹੈ। ਮੈਂ ਕਹਿੰਦਾ Harpreet singh makhu ਜੋ ਵੀ ਹੈ, ਤੁਸੀਂ ਡਾਕੂਮੈਂਟ ਲਿਆ ਕੇ ਜਨਤਕ ਕਰ ਦਿਓ ਵੀ Harpreet singh makhu ਨੇ ਆਹ ਦੇਖੋ ਬਲੈਕਮੇਲਿੰਗ ਕੀਤੀ ਹੈ।
ਹਾਂਜੀ,
ਬਲੈਕਮੇਲਰ ਪਤਾ ਕਦੋਂ ਕਿਹਾ ਜਾਂਦਾ ਹੈ?
ਹਾਂਜੀ।
ਜਦੋਂ ਤੁਹਾਡੀ ਮੇਰੇ ਕੋਲ ਕੋਈ ਇਹੋ ਜੀ ਅਸ਼ਲੀਲ ਕਹਿ ਲਓ, ਇਤਰਾਜ਼ਯੋਗ ਕਹਿ ਲਓ, ਮੰਨ ਲਓ ਤੁਹਾਡੀ ਕੋਈ ਵੀਡੀਓ ਮੇਰੇ ਕੋਲ ਆ ਗਈ ਜਾਂ ਤੁਹਾਡੀ ਕੋਈ ਅਸ਼ਲੀਲ ਚੈਟ ਮੇਰੇ ਕੋਲ ਆ ਗਈ, ਹੋ ਸਕਦਾ ਮੈਂ ਉਦੋਂ ਕਹਾਂ ਵੀ ਮਿੱਤਰਾ ਆਹ ਮੇਰੇ ਕੋਲ ਆ ਗਈ ਹੈ, ਕਿਵੇਂ ਕਰਨਾ ਹੈ, ਤੇ ਤੁਸੀਂ ਮੈਨੂੰ ਮੰਨ ਲਓ ਪੇਮੈਂਟ ਦੇ ਦਿੰਦੇ ਹੋ ਠੀਕ ਹੈ।
ਜੀ।
ਜੇ ਝੀਂਡਾ ਕਹਿੰਦਾ ਵੀ ਮੈਨੂੰ ਬਲੈਕਮੇਲ ਕੀਤਾ, ਸਵਾਲ ਹੈ ਵੀ ਝੀਂਡੇ ਦਾ ਕੁਛ ਆਇਆ ਹੋਵੇਗਾ ਮੇਰੇ ਕੋਲ?
ਹੂੰ।
ਸਵਾਲ ਹੈ ਨਾ। ਹੁਣ ਝੀਂਡਾ ਦੱਸੇ ਵੀ ਇਹਦੀ ਐਸੀ ਕਿਹੜੀ ਚੀਜ਼ ਮੇਰੇ ਕੋਲ ਆ ਗਈ ਹੈ, ਝੀਂਡਾ ਨਹੀਂ ਦੱਸ ਸਕਦਾ। ਫਿਰ ਲਿਖ ਦਿੱਤਾ ਉਹਨਾਂ ਬਾਬਿਆਂ ਨੇ, ਮੈਂ ਚਲੋ ਤੁਸੀਂ ਜ਼ਿਕਰ ਨਹੀਂ ਕੀਤਾ, ਮੈਂ ਜ਼ਿਕਰ ਕਰ ਦਿੰਦਾ ਵਾਂ। ਕਾਰ ਸੇਵਾ ਦਿੱਲੀ ਬਹੁਤ ਵੱਡਾ ਨਾਮ ਹੈ ਔਰ ਅਸੀਂ ਅੱਜ ਤੱਕ ਸਤਕਾਰ ਦੀ ਅੱਖ ਨਾਲ ਵੇਖਦੇ ਸਾਂ, ਪਰ ਇਸ ਕਾਰ ਸੇਵਾ ਦਿੱਲੀ ਦੇ ਵਿੱਚ ਬਹੁਤ ਵੱਡੇ ਗੁੰਡੇ ਲੋਕ ਆ ਗਏ ਨੇ। ਮੈਂ ਸ਼ਬਦ ਗੁੰਡਾ ਵਰਤਦਾ ਪਿਆ ਵਾਂ ਔਰ ਮੈਂ ਅੱਗੇ ਵੀ ਵਰਤਿਆ ਸ਼ਬਦ, ਕਿਉਂਕਿ ਜਿਹੜਾ ਮੈਨੂੰ ਬਲੈਕਮੇਲਰ ਲਿਖੇਗਾ ਮੈਂ ਉਹਨੂੰ ਗੁੰਡਾ ਕਿਉਂ ਨਾ ਕਵਾਂਗਾ ਐਕਸ਼ਨ ਦਾ ਰਿਐਕਸ਼ਨ ਤੇ ਆਵੇਗਾ ਨਾ।
ਜੀ?
ਹੁਣ ਉਹਨਾਂ ਨੇ ਕਹਿ ਦਿੱਤਾ Harpreet singh makhu ਬਲੈਕਮੇਲਰ ਸਾਡੇ ਕੋਲੋਂ ਇੰਨੇ ਰੁਪਈਏ ਲੈ ਕੇ ਗਿਆ।
ਹੂੰ।
ਸਵਾਲ ਹੈ ਵੀ ਬਾਬੇ ਨੇ ਮੈਨੂੰ ਰੁਪਈਏ ਦਿੱਤੇ ਕਿਉਂ ਫਿਰ?
ਹੂੰ।
ਸਵਾਲ ਹੈ ਨਾ ਇਹ।
ਤੁਸੀਂ ਲਏ ਫਿਰ
ਬਾਬਾ ਜਨਤਕ? ਮੈਂ ਤਾਂ ਲਏ, ਮੈਂ ਤਾਂ ਕਹਿਣਾ ਵਾਂ ਮੈਂ ਲਏ ਹੈ, ਪਰ ਮੈਂ ਆਪਦੇ ਕੰਮ ਦੇ ਲਏ ਹੈ।
ਜੀ, ਹੂੰ।
ਮੈਂ ਬਾਬੇ ਦੀ ਡਾਕੂਮੈਂਟਰੀ ਕੱਢੀ ਉਸ ਸਥਾਨ ਦੀ, ਮੈਂ ਤਾਂ ਲਏ ਹੈ। ਮੈਂ ਅੱਜ ਵੀ ਕਹਿਣਾ ਮੈਂ ਆਪਦੇ ਕੰਮ ਦੇ ਪੈਸੇ ਲੈਣਾ।
ਅੱਛਾ, ਇਸੇ ਦੇ ਵਿੱਚ ਮਾੜੀ ਜੀ ਰੋਕਦਾ ਮੈਂ ਤੁਹਾਨੂੰ, ਇਸੇ ਦੇ ਵਿੱਚ ਮੈਂ ਇੱਕ ਹੋਰ ਚੀਜ਼ ਐਡ ਕਰਨਾ ਚਾਹੂੰਗਾ। ਇੱਕ ਕੋਈ ਵੱਡੀ ਡੀਲ ਵੀ ਚੱਲਦੀ ਪਈ ਹੈ ਤੁਹਾਡੀ।
ਹਾਂ।
ਉਹ ਕੀ ਕੀ ਹੈ?
ਕਿਹਦੇ ਨਾਲ ਚੱਲਦੀ ਹੈ?
ਹਾਂਜੀ,
ਕਿਹਦੇ ਨਾਲ ਚੱਲਦੀ ਪਈ ਹੈ?
ਕੋਈ ਸਾਡੇ ਕੋਲ ਕਿਸੇ ਸੋਰਸ।
ਆਪਾਂ ਪਹਿਲਾਂ ਘੋੜੇ ਵਾਲੀ ਗੱਲ ਕੰਪਲੀਟ ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਸੀਂ ਕਹਿ ਦਿੱਤਾ ਵੀ ਮਹਿੰਗੇ ਘੋੜੇ, ਹਨਾ?
ਜੀ ਜੀ।
ਮੈਂ ਮੰਨਦਾ ਵੀ ਮੇਰੇ ਕੋਲੇ ਆਏ ਘੋੜੇ, ਠੀਕ ਮੇਰੇ ਆਪਣੇ ਯਾਰ ਰਿਲੇਸ਼ਨ ਨੇ, ਮੇਰੇ ਆਪਣੇ ਸੰਬੰਧ ਨੇ।
ਹਾਂਜੀ, ਜੀ। ਹੂੰ, ਹੂੰ।
ਹੁਣ ਚਲੋ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ ਵਾਂ, ਸਾਰੇ ਮੁੱਦਿਆਂ ਦਾ ਨਿਚੋੜ ਦੱਸ ਦਿੰਦਾ ਵਾਂ।
ਹਾਂਜੀ, ਹਾਂਜੀ।
ਤੁਸੀਂ ਕਹਾ ਘੋੜੇ ਕਿੱਥੋਂ ਆਏ? ਠੀਕ, ਪੰਜਾਬ ਦਾ ਪੰਜਾਬ ਦਾ ਕਦਾ ਇੰਡੀਆ ਦੇ ਵਿੱਚ ਨੰਬਰ ਇੱਕ ਬਰੀਡਰ ਹੈ, ਉਹਦਾ ਨਾਮ ਹੈ ਗੁਰਪ੍ਰਤਾਪ ਸਿੰਘ ਪਟਿਆਲਾ ਠੀਕ ਹੈ, ਉਹਦੇ ਸਟੱਡ ਫਾਰਮ ਦੇ ਵਿੱਚ ਸੌ ਤੋਂ ਡੇਢ ਸੌ ਘੋੜਾ ਮੌਜੂਦ ਹੁੰਦਾ ਹੈ ਤੇ ਇੰਡੀਆ ਦਾ ਤੁਸੀਂ ਗੂਗਲ ਤੇ ਵੀ ਸਰਚ ਕਰ ਲਓ, ਸਭ ਤੋਂ ਮਹਿੰਗੇ ਘੋੜੇ ਉਹਦੇ ਕੋਲ ਹੁੰਦੇ ਆ।
ਹੂੰ, ਜੀ। ਹੂੰ।
ਮੇਰਾ ਯਾਰ ਹੈ, ਉਹਨੇ ਇੱਕ ਘੋੜਾ ਮੈਨੂੰ ਉਂਝ ਹੀ ਗਿਫਟ ਕਰ ਦਿੱਤਾ।
ਹੂੰ।
ਹੁਣ ਜੇ ਉਸ ਘੋੜੇ ਦੇ ਮੈਂ ਨਾਲ ਦਿਆਂ ਘੋੜਿਆਂ ਦੀ ਕੀਮਤ ਵੇਖਾਂ ਤੇ ਪੰਜਾਹ ਪੰਜਾਹ ਸੱਠ ਸੱਠ ਲੱਖ ਦੇ ਵਿੱਚ ਹੈ, ਉਹਨੇ ਮੈਨੂੰ ਗਿਫਟ ਕਰ ਦਿੱਤਾ, ਮੈਂ ਲੈ ਲਿਆ।
ਹੂੰ।
ਠੀਕ ਹੈ, ਮੇਰੇ ਆਪਣੇ ਰਿਲੇਸ਼ਨ ਨੇ, ਮੇਰੇ ਆਪਣੇ ਸੰਬੰਧ ਨੇ।
ਹੂੰ, ਹਾਂਜੀ।
ਮੈਂ ਬਲੱਡ ਲਾਈਨ ਤੇ ਕੰਮ ਕਰਦਾ ਵਾਂ, ਮੈਨੂੰ ਲੱਗਦਾ ਵੀ ਆਹ ਘੋੜਾ ਜਿਹੜਾ ਆ ਇਹ ਮੈਂ ਲੈ ਸਕਦਾ ਵਾਂ, ਮੈਂ ਹੋ ਸਕਦਾ ਆਪਦੇ ਸਾਥੀਆਂ ਦਾ ਸਹਿਯੋਗ ਲੈ ਕੇ ਵੀ ਲੈ ਲੈਣਾ ਵਾਂ। ਔਰ ਮੈਨੂੰ ਇਹੋ ਜਿਹੇ ਵੀ ਲੋਕ ਨੇ ਜਿਹੜੇ ਕਹਿੰਦੇ ਮਖੂ ਸਾਹਿਬ ਤੁਸੀਂ ਘੋੜਾ ਲੈ ਜਾਓ, ਪੇਮੈਂਟ ਦੀ ਗੱਲ ਹੀ ਕੋਈ ਨਹੀਂ। ਹੁਣ ਮੈਂ ਉਹਨਾਂ ਨੂੰ ਕੀ ਕਹਾਂ ਫਿਰ ਦੱਸੋ?
ਹੂੰ।
ਮੇਰਾ ਆਪਣਾ ਬਿਜ਼ਨਸ ਹੈ, ਹਰ ਬੰਦਾ ਬਿਜ਼ਨਸ ਕਰਦਾ ਯਾਰ, ਮੈਂ ਕੀਤਾ ਆ।
ਹੂੰ।
ਸੋ ਇਹਦੇ ਵਿੱਚ ਕਿਸੇ ਨੂੰ ਤਕਲੀਫ ਕੀ ਹੋ ਸਕਦੀ ਹੈ ਵੀ ਮਖੂ ਕੋਲੇ ਘੋੜੇ ਆ ਗਏ? ਹੁਣ ਮਖੂ ਦੇ ਕੋਲ ਤੇ ਐਂਡੈਵਰ ਗੱਡੀ ਵੀ ਹੈ, ਮਖੂ ਕੋਲ ਇਸ ਤੋਂ ਇਲਾਵਾ ਤਿੰਨ ਗੱਡੀਆਂ ਹੋਰ ਨੇ, ਪਰ ਚਲਾਉਣ ਵਾਲਾ ਘਰ ਦੇ ਵਿੱਚ ਇਕੱਲਾ ਮਖੂ ਹੈ।
ਹੂੰ, ਚਾ ਤੁਸੀਂ ਦੋਸ਼ ਲਾਉਂਦੇ ਤਾਂ ਅਗਲੇ ਵੀ ਤਾਂ ਬਲੈਕਮੇਲਿੰਗ ਦਾ ਲਾਏ ਰਹੇ ਨੇ ਵੀ ਬਲੈਕਮੇਲਿੰਗ ਦੇ ਪੈਸੇ ਨਾਲ ਬਣ ਰਿਹਾ ਸਾਰਾ ਕੁਝ।
ਅਮੀਰ ਹੋਣਾ ਗੁਨਾਹ ਨਹੀਂ ਹੁੰਦਾ ਅਮੀਰ ਹੋਣਾ ਗੁਨਾਹ ਨਹੀਂ ਹੁੰਦਾ ਸਵਾਲ ਇਹ ਵੀ ਤੁਸੀਂ ਅਮੀਰ ਬਣੇ ਕਿਵੇਂ ਹੋ?
ਜੀ, ਜੀ।
ਮਿਹਨਤ ਕਰਕੇ ਬਣੇ ਹੋ ਜਾਂ ਲੋਕਾਂ ਦਾ ਲਹੂ ਚੂਸ ਕੇ ਬਣੇ ਹੋ? ਜੇ ਮੈਂ ਕਿਸੇ ਦਾ ਹੱਕ ਮਾਰਿਆ, ਮੈਂ ਤੇ ਕਹਿ ਰਿਹਾ ਵੀ ਜਨਤਕ ਕਰ ਦਿਓ। ਜੇ ਮੈਂ ਕਿਸੇ ਨੂੰ ਬਲੈਕਮੇਲ ਕੀਤਾ, ਕਿਸ ਤਰੀਕੇ ਨਾਲ ਕੀਤਾ, ਮੈਂ ਕਹਿੰਦਾ ਵੀ ਉਹਦੇ ਕੋਲ ਕੁਝ ਹੋਵੇਗਾ, ਜਨਤਕ ਕਰ ਦਿਓ। Harpreet singh makhu ਆਪੇ ਲੋਕਾਂ ਦੇ ਵਿੱਚ ਨੰਗਾ ਚਿੱਟਾ ਹੋ ਜਾਏਗਾ।
ਬਿਲਕੁਲ।
ਅਗਲੀ ਹੁਣ ਇੰਟਰਵਿਊ ਜਦੋਂ ਤੁਸੀਂ ਮੇਰੀ ਕਰਨ ਆਉਣੀ ਹੈ ਤੇ ਬਲੈਕ ਮੇਲਿੰਗ ਦਾ ਜਾਂ ਬਲੈਕ ਮੇਲਰ ਦਾ ਕੋਈ ਸਵਾਲ ਕਰਨਾ ਹੈ ਤੇ ਇਹ ਜਿਨ੍ਹਾਂ ਦੇ ਚਾਰਾਂ ਪੰਜਾਂ ਦੇ ਨਾਂ ਲਏ ਆ ਨਾ, ਇਹਨਾਂ ਸਾਰਿਆਂ ਨੂੰ ਕਿਹਾ ਜੇ ਵੀ ਸਬੂਤ ਦਿਓ, ਮਖੂ ਨੂੰ ਮੈਂ ਸਵਾਲ ਜਾ ਕੇ ਪੁੱਛਦਾ ਵਾਂ।
ਜੀ, ਜੀ, ਹੂੰ।
ਤੁਸੀਂ ਮੈਂ ਜੇ ਸਟੱਡ ਫਾਰਮ ਚ ਹੋਇਆ, ਮੈਂ ਉੱਥੇ ਇੰਟਰਵਿਊ ਦੇ ਦੂੰਗਾ। ਹੋਰ ਦੱਸੋ।
ਕਿਆ ਬਾਤ। ਅੱਛਾ, ਇਹ ਇੱਕ ਉਹ ਕਾਰ ਸੇਵਾ ਵਾਲਿਆਂ ਤੁਸੀਂ ਖੁਦ ਹੀ ਨਾਮ ਲਿਆ। ਤੁਸੀਂ ਕਾਰ ਸੇਵਾ ਵਾਲੇ ਜਦੋਂ ਇੰਨੀਆਂ ਸੇਵਾਵਾਂ ਕਰਦੇ ਨੇ, ਤੁਸੀਂ ਉਹਨਾਂ ਦੇ ਖਿਲਾਫ ਵੀ ਬੋਲਦੇ ਹੋ, ਉਹਨਾਂ ਦੇ ਮੁੱਦੇ ਚੱਕਦੇ ਹੋ, ਤੁਹਾਨੂੰ ਉਹਨਾਂ ਤੋਂ ਕੀ ਦਿੱਕਤ ਹੈ? ਉਹ ਤਾਂ ਕਾਰ ਸੇਵਾ ਕਰ ਰਹੇ ਨੇ ਨਾ।
ਹੂੰ
ਮ, ਅਸਲ ਮੁੱਦਾ ਕੀ ਹੈ ਵੀ ਤੁਸੀਂ ਉਹਨਾਂ ਦੇ ਖਿਲਾਫ ਭੜਕਦੇ ਹੋ?
ਤੁਸੀਂ ਪੱਤਰਕਾਰੀ ਕਰਦੇ ਹੋ?
ਜੀ।
ਠੀਕ ਹੈ।
ਜੀ।
ਹੁਣ ਮੈਂ ਕਹਿ ਦਿਆਂ ਵੀ ਇਹ ਸੱਜਣ ਬਲੈਕਮੇਲਰ ਹੈ, ਅਗਲੇ ਦਿਨ ਤੁਸੀਂ ਮੇਰੇ ਤੇ ਸਵਾਲ ਉਠਾਓਗੇ?
ਜੀ, ਬਿਲਕੁਲ।
ਉਠਾਓਗੇ ਨਾ?
ਜੀ।
ਮੈਂ ਉਸ ਤੋਂ ਪਹਿਲਾਂ ਉਹਨਾਂ ਤੇ ਕੋਈ ਸਵਾਲ ਖੜਾ ਨਹੀਂ ਕੀਤਾ।
ਹੂੰ।
ਉਹਨਾਂ ਨੇ ਮੈਨੂੰ ਬਲੈਕਮੇਲਰ ਲਿਖਿਆ, ਫਿਰ ਮੈਂ ਖੁਲਾਸੇ ਕਰ ਦਿੱਤੇ, ਫਿਰ ਬੜਾ ਕੁਝ ਨਿਕਲ ਕੇ ਬਾਹਰ ਆਇਆ ਤੇ ਮੈਂ ਸਾਰਾ ਕੁਝ ਜਨਤਕ ਵੀ ਕੀਤਾ।
ਹੂੰ। ਹੂੰ। ਹੂੰ।
ਬਸ ਐਕਸ਼ਨ ਦਾ ਰਿਐਕਸ਼ਨ ਆਇਆ ਬਾਈ।
ਹੂੰ।
ਸਿਆਣੇ ਕਹਿੰਦੇ ਵੀ ਜਦੋਂ ਬੰਦਾ ਤੁਰਿਆ ਜਾਂਦਾ ਹੋਵੇ ਨਾ, ਜਦੋਂ ਪਤਾ ਵੀ ਭੂੰਡਾਂ ਦੀ ਖੱਖਰ, ਉਹਨੂੰ ਛੇੜੀਦਾ ਨਹੀਂ ਹੁੰਦਾ।
ਹਾਂ।
ਝੀਂਡੇ ਨੇ ਮੈਨੂੰ ਛੇੜ ਲਿਆ। ਹੁਣ ਝੀਂਡਾ ਸਫਾਈਆਂ ਆਪਦੇ ਕੜਛਿਆਂ ਦੇ ਕੋਲ ਦਵਾਉਂਦਾ ਫਿਰਦਾ, ਕਾਹਦੇ ਲਈ ਬਈ? ਹੁਣ ਨੋਟਿਸ ਮੈਨੂੰ ਲੀਗਲ ਨੋਟਿਸ ਕੱਢਿਆ ਇਹਨੇ, ਅੱਗੇ ਵੀ ਇੱਕ ਦੋ ਨੂੰ ਘੱਲਿਆ, ਇੱਕ ਯਮੁਨਾ ਨਗਰ ਦੇ ਨੇ ਵੀਰ ਜੀ ਜੋਗਾ ਸਿੰਘ ਜੀ, ਉਹਨਾਂ ਨੂੰ ਘੱਲਿਆ, ਮੈਨੂੰ ਵੀ ਘੱਲ ਦਿੱਤਾ।
ਹੂੰ। ਹੂੰ।
ਇਹਨੂੰ ਭੁਲੇਖਾ ਹੈ, ਲੀਗਲ ਨੋਟਿਸ ਦੇ ਵਿੱਚੋਂ ਹੀ ਇਹਨੂੰ ਮੈਂ ਰਗੜ ਦੂੰਗਾ।
ਹੂੰ।
ਜਿਹੜਾ ਇਹਨੇ ਨੋਟਿਸ ਭੇਜਿਆ ਨਾ, ਉਹਦੇ ਵਿੱਚੋਂ ਹੀ ਮੈਂ ਇਹਨੂੰ ਰਗੜ ਦੂੰਗਾ, ਕਿਉਂਕਿ ਮੈਂ ਤੇ ਇਹਨਾਂ ਦੇ ਸ਼ਬਦਾਂ ਦੇ ਵਿੱਚੋਂ ਆਪਣਾ ਜਵਾਬ ਦੇਣਾ ਹੁੰਦਾ, ਮੈਂ ਆਪਣੇ ਕੋਲੋਂ ਤੇ ਜੋੜਨਾ ਨਹੀਂ ਹੁੰਦਾ।
ਜੀ। ਬਿਲਕੁਲ।
ਮੈਂ ਪਹਿਲਾਂ ਸੁਣਦਾ ਵਾਂ, ਮੇਰੇ ਖਿਲਾਫ ਜੋ ਕੁਝ ਵੀ ਬੋਲਿਆ ਜਾਂਦਾ, ਮੈਂ ਠੰਡੇ ਦਿਮਾਗ ਨਾਲ ਸੁਣਦਾ ਵਾਂ, ਐਨ ਠੰਡੇ।
ਹੂੰ। ਹੂੰ।
ਉਦੋਂ ਮੈਂ ਕੁਝ ਨਹੀਂ ਬੋਲਦਾ, ਉਦੋਂ ਆਪਣੇ ਆਪ ਨੂੰ ਮੈਂ ਕੰਟਰੋਲ ਕਰਕੇ ਰੱਖਦਾ ਵੀ ਹਰਪ੍ਰੀਤ ਸਿੰਘ ਸ਼ਾਂਤ ਰਹਿ, ਸ਼ਾਂਤ ਰਹਿ, ਸ਼ਾਂਤ ਰਹਿ, ਇਹਨਾਂ ਦੇ ਸ਼ਬਦਾਂ ਵਿੱਚੋਂ ਇਹ ਠੋਕਣੇ ਆ। ਮੈਂ ਨਾਲ ਦੀ ਨਾਲ ਨੋਟ ਕਰਦਾ ਰਹਿਣਾ, ਫਿਰ ਕਿਹੜੇ ਸ਼ਬਦ ਦਾ ਕੀ ਰਿਪਲਾਈ ਦੇਣਾ, ਫਿਰ ਮੈਂ ਦੇਣਾ ਬਾਈ ਆਪਦਾ।
ਹੂੰ।
ਮੇਰਾ ਤਰੀਕਾ ਆਪਣਾ ਜੀ।
ਅ, ਤੁਸੀਂ ਪ- ਸਿੱਖ ਪ੍ਰਚਾਰਕ ਹੋ, ਪ੍ਰਚਾਰ ਕਰਦੇ ਹੋ ਤੇ ਅ, ਬਹੁਤ ਸਾਰੀਆਂ ਜਦੋਂ ਬੇਅਦਬੀਆਂ ਹੋਈਆਂ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਲੈ ਕੇ ਵੀ ਤੁਸੀਂ ਹਰ ਮੁੱਦੇ ਤੇ ਬੋਲਦੇ ਰਹੇ ਹੋ, ਆਵਾਜ਼ ਚੱਕਦੇ ਰਹੇ ਹੋ। ਹੁਣ ਅ, ਪੰਜਾਬ ਸਰਕਾਰ ਹੈ ਤੇ ਕਾਨੂੰਨ ਬਣਾਉਣ ਲੱਗੀ ਹੈ, ਤੁਸੀਂ ਐਪਰੀਸ਼ੀਏਟ ਕਰਦੇ ਹੋ, ਮ- ਮਤਲਬ ਨਾਲ ਖੜਦੇ ਹੋ ਪੰਜਾਬ ਸਰਕਾਰ ਦੇ? ਕੀ ਇਦਾਂ ਦਾ ਯੋਗਦਾਨ ਰਹੇਗਾ ਤੁਹਾਡਾ ਜਦੋਂ ਹੁਣ ਇਹ ਕਾਨੂੰਨ ਬਣ ਜਾਣਗੇ? ਹੱਕ 'ਚ ਤੁਸੀਂ
ਮੈਂ ਐਪਰੀਸ਼ੀਏਟ ਨਹੀਂ ਕਰਦਾ, ਉਹਦਾ ਕਾਰਨ ਹੈ ਉਹਦਾ ਕਾਰਨ ਵੀ ਸੁਣ ਲਵੋ ਔਰ ਮੈਂ ਚਾਹਾਂਗਾ ਵੀ ਤੁਹਾਡੇ ਦਰਸ਼ਕ ਤੇ ਸਰੋਤੇ ਵੀ ਕਾਰਨ ਸੁਣ ਲੈਣ।
ਜੀ। ਜੀ। ਜੀ।
ਜਿਹੜਾ ਸਰਕਾਰ ਨੇ ਕਾਨੂੰਨ ਬਣਾਇਆ, ਇਹ ਸਾਢੇ ਤਿੰਨ ਸਾਲ ਬਾਅਦ ਹੀ ਕਿਉਂ ਚੇਤਾ ਆਇਆ ਸੀ? ਇਹਨਾਂ ਦੇ ਸੁਪਰੀਮੋ ਨੇ ਅੜਤਾਲੀ ਘੰਟੇ ਦੀ ਗੱਲ ਕੀਤੀ ਸੀ। ਅੜਤਾਲੀ ਘੰਟੇ ਬਣਦੇ ਨੇ ਸਰਦਾਰ ਜੀ ਦੋ ਦਿਨ।
ਹਾਂਜੀ।
ਦੋ ਦਿਨ ਛੱਡੋ, ਦੋ ਮਹੀਨੇ ਛੱਡੋ, ਦੋ ਸਾਲ ਛੱਡੋ, ਹੁਣ ਸਾਢੇ ਤਿੰਨਾਂ ਸਾਲਾਂ ਬਾਅਦ ਹੁਣ ਵੀ ਪਤਾ ਕਿਉਂ ਆਇਆ? ਇਤਰਾਜ਼ ਨਾ ਕਰਿਆ ਜੇ। ਜੇ ਤਰਨ ਤਾਰਨ ਇਲੈਕਸ਼ਨ ਨਾ ਹੁੰਦਾ ਤੇ ਆ ਤੁਹਾਡਾ ਕਾਨੂੰਨ ਵੀ ਨਹੀਂ ਸੀ ਆਉਣਾ। ਹੁਣ ਤਰਨ ਤਾਰਨ ਵਾਲਾ ਐਮਐਲਏ ਸਰੀਰ ਛੱਡ ਗਿਆ, ਜਿਮਨੀ ਚੋਣ ਹੋਣੀ ਹੈ ਤੇ ਤਰਨ ਤਾਰਨ ਜਿਹੜਾ ਏਰੀਆ ਕਿਹਦੇ ਵਿੱਚ ਪੈ ਗਿਆ?
ਹੂੰ। ਜੀ।
ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਪੈ ਗਿਆ।
ਜੀ।
ਉੱਥੇ ਹੁਣ ਬੈਠਾ ਆ ਡਿਬਰੂਗੜ੍ਹ ਵਾਲਾ, ਇਹਨਾਂ ਨੂੰ ਪਤਾ ਵੀ ਉੱਥੇ ਦਾਲ ਗਲਣੀ ਨਹੀਂ ਗੀ, ਇਸ ਕਰਕੇ ਹੁਣ ਪੂਰਾ ਜ਼ੋਰ ਲੱਗਾ ਪਿਆ ਪੂਰਾ ਦਾ ਪੂਰਾ ਵੀ ਇਹ ਸੀਟ ਕੱਢਣੀ ਕੱਢਣੀ ਹੈ।
ਹੂੰ। ਹੂੰ।
ਤੇ ਕਿਵੇਂ ਕੱਢਣੀ ਹੈ? ਪਤਾ ਵੀ ਪੰਥਕ ਹਲਕਾ ਹੈ, ਪੰਥਕ ਏਰੀਆ ਆ, ਬੇਅਦਬੀਆਂ ਤੇ ਕਾਨੂੰਨ ਆ ਰਿਹਾ ਆ। ਮੈਂ ਕਹਿੰਦਾ ਤੁਹਾਡੇ ਨਾਲ ਚਲੋ ਦਾਅਵਾ ਰਿਹਾ, ਜੇ ਇਲੈਕਸ਼ਨ ਤੋਂ ਪਹਿਲਾਂ ਇਹ ਕਾਨੂੰਨ ਲਿਆ ਦੇਣ ਠੀਕ ਹੈ, ਮੈਂ ਇਲਾਕੇ ਵਿੱਚ ਜਾ ਕੇ ਪ੍ਰਚਾਰ ਕਰਾਂਗਾ ਵੀ ਭਾਈ ਵੋਟ ਇਹਨਾਂ ਨੂੰ ਪਾ ਦਿਓ।
ਹੂੰ।
ਹੋਰ ਦੱਸੋ? ਚਲੋ,
ਸਿਰਫ ਐਲਾਨ ਹੀ ਹੈ ਇਹ?
ਬਾਈ ਜੀ, ਐਲਾਨ ਹੈ, ਅਜੇ ਸਲਾਹਾਂ ਹੋਣੀਆਂ ਨੇ, ਛੇ ਮਹੀਨੇ ਦਾ ਟਾਈਮ ਦਿੱਤਾ ਗਿਆ ਆ, ਹੈਨਾ? ਅਜੇ ਇੱਥੇ ਲੋਕਾਂ ਦੀ ਰਾਏ, ਯਾਰ ਲੋਕਾਂ ਦੀ ਰਾਏ ਦੇ ਵਿੱਚ ਰਹਿਣ ਦੀ ਕੀ ਲੋੜ ਹੈ?
ਹੂੰ
ਬੇਅਦਬੀਆਂ ਤੇ ਕਾਨੂੰਨ ਆ ਰਿਹਾ ਹੈ, ਲੋਕ ਤੇ ਕਹਿ ਰਹੇ ਨੇ ਵੀ ਦੋਸ਼ੀਆਂ ਨੂੰ ਸਜ਼ਾਏ ਮੌਤ ਦਿੱਤੀ ਜਾਵੇ, ਤੁਸੀਂ ਕਹਿੰਦੇ ਲੋਕਾਂ ਦੀ ਰਾਏ। ਲੋਕ ਤੇ ਸੜਕਾਂ ਦੇ ਉੱਤੇ ਆ ਗਏ ਸੀ, ਲੋਕਾਂ ਨੇ ਤੇ ਪੰਜਾਬ ਦੇ ਵਿੱਚ ਤਿੰਨ ਸਰਕਾਰਾਂ ਬਦਲ ਕੇ ਰੱਖ ਦਿੱਤੀਆਂ। ਬੇਅਦਬੀਆਂ ਹੋਈਆਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਕਾਰ ਸੀ ਅਕਾਲੀ ਦਲ, ਅਕਾਲੀ ਦਲ ਤੋਂ ਬਾਅਦ ਆਈ ਕਾਂਗਰਸ, ਕਾਂਗਰਸ ਨੇ ਕੁਝ ਨਹੀਂ ਕੀਤਾ, ਉਸ ਤੋਂ ਬਾਅਦ ਆਈ ਤੀਜੀ ਸਰਕਾਰ।
ਜੀ।
ਜੇ ਹੁਣ ਇਹ ਵੀ ਨਹੀਂ ਕਰੇਗੀ ਨਾ ਤੇ ਦੁਬਾਰਾ ਰਿਪੀਟ ਨਹੀਂ ਵੱਜਦੀ, ਭਾਵੇਂ ਇਹਨਾਂ ਦੇ ਨਾਲ ਰਹਿਣ ਵਾਲੇ ਲੋਕੀ ਦਾਅਵਾ ਕਰੀ ਜਾਣ। ਪੰਜਾਬ ਦੇ ਲੋਕਾਂ ਦੇ ਖੂਨ ਦੇ ਵਿੱਚ ਅੱਜ ਵੀ ਪੰਥਕ ਜਜ਼ਬਾ ਬਾਈ ਜੀ ਮੁੱਕਾ ਨਹੀਂ, ਭਾਵੇਂ ਬਤੇਰੇ ਯਤਨ ਕੀਤੇ ਗਏ। ਬੰਦੇ ਨੂੰ ਮਾਰਨ ਦਾ ਤਰੀਕਾ ਇਹ ਥੋੜਾ ਹੁੰਦਾ ਵੀ ਬੰਦੇ ਨੂੰ ਗੋਲੀ ਮਾਰ ਦੇਣੀ, ਕਿਰਪਾਨ ਦੇ ਨਾਲ ਵੱਢ ਦੇਣਾ। ਮਾਰਨ ਦੇ ਤਰੀਕੇ ਬੜੇ ਨੇ। ਅਸਲ ਦੇ ਵਿੱਚ ਅੱਜ ਅਟੈਕ ਤੁਹਾਡੇ ਸਰੀਰ ਤੇ ਨਹੀਂ ਹੋ ਰਿਹਾ ਸਰਦਾਰ ਸਾਹਿਬ, ਅੱਜ ਅਟੈਕ ਤੁਹਾਡੀ ਸੋਚ ਤੇ ਤੁਹਾਡੀ ਸਾਈਕੀ ਤੇ ਹੋ ਰਿਹਾ। ਪਰ ਪੰਜਾਬ ਦੇ ਲੋਕਾਂ ਵਿੱਚੋਂ ਅਜੇ ਜਜ਼ਬਾ ਖਤਮ ਨਹੀਂ ਹੋਇਆ। ਬੇਅਦਬੀਆਂ ਦੇ ਨਾਮ ਤੇ ਜਿਹੜਾ ਵੀ ਸਿਆਸਤ ਕਰੇਗਾ, ਪੰਜਾਬ ਦੇ ਲੋਕਾਂ ਦੇ ਨੱਕੋਂ ਬੁੱਲੋਂ ਲਹਿ ਜਾਏਗਾ ਉਹ। ਤੇ ਸਰਕਾਰ ਨੇ ਇਸ ਵੇਲੇ ਜੋ ਕੀਤਾ, ਜਾਂ ਤੇ ਲੈ ਆਉਣ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ, ਚਲੋ ਲੈ ਆਉਣ, ਭਾਵਾਂ ਕਿ ਜੇ ਇਲੈਕਸ਼ਨ ਤੋਂ ਪਹਿਲਾਂ ਵੀ ਲਿਆਉਂਦੇ ਨੇ ਫਿਰ ਲੋਕਾਂ ਦੇ ਤਾਂ ਵੀ ਸਮਝ ਵਿੱਚ ਆ ਜਾਣਾ ਵੀ ਇਲੈਕਸ਼ਨ ਦੇ ਕਰਕੇ ਬਿੱਲ ਆਇਆ।
ਹੂੰ ਜੀ ਬਿਲਕੁਲ।
ਆਊਗਾ ਨਾ? ਪਰ ਮੈਂ ਕਹਿੰਦਾ ਚਲੋ ਲੈ ਆਉਣ, ਮੈਂ ਚਾਹੁੰਦਾ ਵੀ ਮੇਰੇ ਗੁਰੂ ਦੀ ਬੇਅਦਬੀ ਇਸ ਧਰਤੀ ਤੇ ਘੱਟੋ ਘੱਟ ਨਾ ਹੋਵੇ।
ਬਿਲਕੁਲ।
ਹੈ ਨਾ ਤੇ ਮੈਂ ਕਹਿੰਦਾ ਮੈਂ ਐਪਰੀਸ਼ੀਏਟ ਕਰ ਦੂੰਗਾ, ਪਰ ਐਲਾਨਾਂ ਨੂੰ ਮੈਂ ਐਪਰੀਸ਼ੀਏਟ ਨਹੀਂ ਕਰ ਸਕਦਾ।
ਜੀ।
ਐਲਾਨ ਤੇ ਹੁਣ ਝੀਂਡੇ ਨੇ ਵੀ ਕੀਤਾ, ਕਹਿੰਦਾ ਮੈਂ ਯੂਨੀਵਰਸਿਟੀ ਬਣਾਉਂਗਾ, ਉਹਨੂੰ ਪਤਾ ਹੀ ਨਹੀਂ ਵੀ ਯੂਨੀਵਰਸਿਟੀ ਕਿਹੜੀ ਗਾਈਡਲਾਈਨ ਚੱਲਦੀ ਹੈ, ਕਿਵੇਂ ਬਣਦੀ ਹੈ।
ਹੂੰ
ਐਲਾਨ ਦੇਤਾ ਦੇਤਾ ਯਾਰ, ਇਸ ਤਰ੍ਹਾਂ ਦਾ ਐਲਾਨ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਏ ਦਾ ਵੀ ਆਇਆ ਸੀ ਆਏ ਸੀ ਨਾ ਹੋਰ ਬੜੇ ਐਲਾਨ ਆਏ ਸੀ।
ਜੀ, ਜੀ ਬਿਲਕੁਲ।
ਚਲੋ ਛੱਡੋ ਉਹਨਾਂ ਗੱਲਾਂ ਨੂੰ। ਇਹ ਐਲਾਨ ਕਈ ਵਾਰੀ ਹਵਾ ਦੇ ਵਿੱਚ ਹੁੰਦੇ ਨੇ, ਕਈ ਵਾਰੀ ਬੱਦਲ ਉੱਤੇ ਬੜਾ ਹੁੰਦਾ ਹੈ।
ਹੂੰ
ਆ ਥੋੜੇ ਦਿਨ ਪਹਿਲਾਂ ਬੱਦਲ ਬੜਾ ਆ, ਮੇਰਾ ਨਾਲ ਦਾ ਕਹਿੰਦਾ ਕਹਿੰਦਾ ਜਿਵੇਂ ਕਾਲੀ ਘਟਾ ਚੜੀ ਹੈ ਨਾ, ਵਰੂ ਬੜਾ। ਮੈਂ ਕਿਹਾ ਕਈ ਵਾਰੀ ਹਵਾ ਤੇਜ਼ ਚੱਲਦੀ, ਬੱਦਲ ਉਡਾ ਕੇ ਵੀ ਲੈ ਜਾਂਦੀ ਹੈ। ਹਵਾ ਤੇਜ਼ ਚੱਲੀ, ਬੱਦਲ ਉੱਡ ਗਿਆ। ਕਈ ਵਾਰੀ ਐਲਾਨ ਹਵਾ ਦੇ ਵਿੱਚ ਹੁੰਦੇ ਆ, ਜਦੋਂ ਪੂਰੇ ਕਰਨਗੇ ਐਪਰੀਸ਼ੀਏਟ ਕਰ ਦਿਆਂਗੇ ਯਾਰ। ਅਜੇ ਨਿਆਣਾ ਜੰਮਿਆ ਨਹੀਂ ਤੇ ਤੁਸੀਂ ਪਹਿਲਾਂ ਵਧਾਈ ਦੀ ਗੱਲ ਕਰਦੇ ਹੋ, ਨਹੀਂ ਇੰਜ ਨਾ ਕਰੋ, ਅੱਜ ਜੰਮ ਲੈਣ ਦਿਓ, ਅਗਲੀ ਗੱਲ ਕਰੋ।
ਹੂੰ ਅੱਛਾ, ਮੈਂ ਇੱਕ ਚੀਜ਼ ਹੋਰ, ਤੁਸੀਂ ਨੇ ਹੁਣੀ ਹੁਣੀ ਜਦੋਂ ਲਾਸਟ ਤੇ ਗੱਲ ਕਹੀਆਂ ਨੇ ਕੋਈ ਕਾਫੀ ਸਾਰੀਆਂ ਚੀਜ਼ਾਂ ਹਨਾ, ਮੁੱਦੇ ਤੇ ਬੋਲਦੇ ਹੋ, ਹਰ ਇੱਕ ਮੁੱਦੇ ਤੇ ਬੋਲਦੇ ਹੋ, ਹਰ ਇੱਕ ਉਸ ਇਨਸਾਨ ਦੀ ਆਵਾਜ਼ ਬਣਦੇ ਹੋ ਜਿਹੜੀ ਆਵਾਜ਼ ਦਬ ਜਾਂਦੀ ਹੈ ਕਿਤੇ ਨਾ ਕਿਤੇ, ਪਰ ਪਾਵਰ ਚ ਆਉਣਾ ਵੀ ਜ਼ਰੂਰੀ ਹੈ। In future Harpreet Makhu politics join ਕਰਨਗੇ ਜਾਂ ਫਿਰ ਕੋਈ ਇਦਾਂ ਦੀ ਪਾਵਰ ਉਹਨਾਂ ਨੂੰ ਚਾਹੀਦੀ ਹੈ ਪੰਜਾਬ ਦੇ ਵਿੱਚ ਖੜਨ ਦੇ ਲਈ, ਕੁਛ ਹੈ ਇਦਾਂ ਦਾ ਪਲਾਨ?
ਮੈਂ ਇੱਕ ਪੰਥਕ ਚਿਹਰਾ ਵਾਂ ਕੋਈ ਮੰਨੇ ਨਾ ਮੰਨੇ।
ਜੀ, ਹੂੰ
ਮੈਨੂੰ ਨਾ ਤੇ ਐਸਜੀਪੀਸੀ ਕੋਲੋਂ ਕੋਈ ਸਰਟੀਫਿਕੇਟ ਲੈਣ ਦੀ ਲੋੜ ਹੈ, ਨਾ ਹਰਿਆਣਾ ਕਮੇਟੀ ਕੋਲੋਂ ਲੈਣ ਦੀ ਲੋੜ ਹੈ, ਨਾ ਜਥੇਦਾਰਾਂ ਕੋਲ ਲੈਣ ਦੀ ਲੋੜ ਹੈ। ਤੁਹਾਡੇ ਅੰਦਰ ਪੰਥਕ ਜਜ਼ਬਾ ਜਿਉਂਦਾ ਹੋਣਾ ਚਾਹੀਦਾ ਹੈ, ਠੀਕ ਹੈ? ਤੁਸੀਂ ਪੰਥਕ ਹੋ। ਮੈਂ ਨਹੀਂ ਚਾਹੁੰਦਾ ਵੀ ਕਿਸੇ ਐਸਾ ਮੇਰੇ ਤੇ ਠੱਪਾ ਲੱਗ ਜਾਵੇ। ਅੱਜ ਜਦੋਂ ਮੈਂ ਬੋਲਦਾ ਵਾਂ, ਅਗਲਾ ਦਬਦਾ ਹੈ। ਜਦੋਂ ਕਿਸੇ ਪਾਰਟੀ ਦਾ ਮੇਰੇ ਤੇ ਠੱਪਾ ਲੱਗ ਗਿਆ, ਫਿਰ ਉਹਨਾਂ ਨੇ ਪਤਾ ਕੀ ਕਹਿਣਾ, ਇਹ ਤੇ ਉਹਨਾਂ ਦਾ ਬੁਲਾਇਆ ਬੋਲਦਾ ਆ। ਮੈਂ ਚਾਹੁੰਦਾ ਵੀ ਜੇ ਕੋਈ ਪੰਥਕ ਪਾਰਟੀ ਪੰਜਾਬ ਦੇ ਵਿੱਚ ਆਉਂਦੀ ਹੈ, ਉਹਦੇ ਵਿੱਚ ਮੈਨੂੰ ਸ਼ਾਮਲ ਹੋਣ ਦੇ ਵਿੱਚ ਕੋਈ ਇਤਰਾਜ਼ ਨਹੀਂ ਹੋਵੇਗਾ। ਪਰ ਜੇ ਕੋਈ ਅਦਰ ਪਾਰਟੀ ਵੀ ਚੰਗੇ ਕੰਮ ਕਰੇਗੀ ਜਾਂ ਉਹਨਾਂ ਨੂੰ ਲੱਗਦਾ ਵੀ ਇਹਦੇ ਚੰਗੇ ਸਹਿਯੋਗ ਦੀ ਸਾਨੂੰ ਲੋੜ ਹੋ ਸਕਦੀ ਹੈ, ਮੈਂ ਆਪਣੀਆਂ ਸੇਵਾਵਾਂ ਦੇ ਦਿਆਂਗਾ। ਇਹਦੇ ਵਿੱਚ ਕੀ ਹੈ? ਗੱਲ ਇਹ ਹੈ ਵੀ ਮੈਂ ਗੱਲ ਪੰਜਾਬ ਦੀ ਰੱਖਾਂਗਾ।
ਪੰਥਕ ਪਾਰਟੀ ਤਾਂ ਪੰਜਾਬ 'ਚ ਦੋ ਬਣ ਗਈ ਹੈ ਨਾ।
ਹਾਂ, ਤੇ ਮੇਰੇ ਮੇਰੇ ਬਹੁਤ ਅੱਛੇ ਸੰਬੰਧ ਨੇ, ਬਹੁਤ ਅੱਛੇ ਸੰਬੰਧ ਨੇ।
ਫਿਰ ਉਹਨਾਂ ਨੂੰ ਸਪੋਰਟ ਕਰ ਸਪੋਰਟ ਕਰਦੇ ਹੋ ਫਿਰ ਉਧਰ ਜਾ ਕੇ ਪੋਲਿਟਿਕਸ ਬਣ
ਹੈ? ਚਲੋ, ਇਹ ਇਸੇ ਗੱਲ ਦੇ ਉੱਪਰ ਆ ਜਾਓ। ਹੁਣ ਤੁਸੀਂ ਸਵਾਲ ਛੇੜਿਆ, ਮੈਂ ਤਾਂ ਕਰਕੇ ਜਵਾਬ ਦੇਣਾ ਵਾਂ।
ਜੀ।
ਪੰਜਾਬ ਦੇ ਵਿੱਚ ਪਿਛਲੇ ਦਿਨਾਂ ਵਿੱਚ ਲੋਕ ਸਭਾ ਹਲਕਾ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਨੇ ਇਲੈਕਸ਼ਨ ਲੜੀ।
ਜੀ ਬਿਲਕੁਲ।
ਹਰਪ੍ਰੀਤ ਸਿੰਘ ਮਖੂ ਸਿਖਰ ਦੁਪਹਿਰਾਂ ਪਿੰਡਾਂ ਪਿੰਡਾਂ ਦੇ ਵਿੱਚ ਪ੍ਰਚਾਰ ਕੀਤਾ, ਮੈਨੂੰ ਨੋਟਿਸ ਆਇਆ ਠੀਕ।
ਜੀ।
ਤਰਨਤਾਰਨ ਏਰੀਆ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਇਲੈਕਸ਼ਨ ਲੜੀ, ਹਰਪ੍ਰੀਤ ਸਿੰਘ ਮਖੂ ਨੇ ਪਿੰਡਾਂ ਪਿੰਡਾਂ ਦੇ ਵਿੱਚ ਠੋਕ ਕੇ ਪ੍ਰਚਾਰ ਕੀਤਾ, ਮੈਨੂੰ ਉੱਥੋਂ ਵੀ ਨੋਟਿਸ ਆਇਆ, ਸਮਨ ਵੀ ਆਇਆ ਮੈਨੂੰ ਤਰਨਤਾਰਨ ਤੋਂ, ਚੱਲੇ ਆ।
ਹੂੰ
ਫਿਰ ਕੀ ਹੋ ਗਿਆ? ਜਦੋਂ ਤੁਸੀਂ ਵਿਚਰਨਾ ਹੈ ਪੰਥਕ ਤੌਰ ਦੇ ਉੱਪਰ, ਤੇ ਸੋ ਇਹ ਜ਼ਰੂਰੀ ਨਹੀਂ ਹੁੰਦਾ ਵੀ ਮੈਨੂੰ ਕੋਈ ਅਹੁਦਾ ਦੇਣਗੇ ਮੈਂ ਤਾਂ ਹੀ ਪਾਰਟੀ ਦੇ। ਜੇ ਪਾਰਟੀ ਚੰਗੇ ਕੰਮ ਕਰਦੀ ਹੈ, ਮੈਨੂੰ ਲੱਗਦਾ ਪਿਆ ਵੀ ਤੁਸੀਂ ਚੰਗੇ ਕੰਮ ਕਰਦੇ ਪਏ ਹੋ, ਮੈਂ ਐਪਰੀਸ਼ੀਏਟ ਕਰਾਂਗਾ ਯਾਰ। ਜ਼ਰੂਰੀ ਨਹੀਂ ਵੀ ਮੈਂ ਜੁਆਇਨ ਕਰਾਂ ਤਾਂ ਹੀ। ਮੈਂ ਕਹਿੰਦਾ ਕੰਮ ਪੰਜਾਬ ਦੇ ਭਲੇ ਦਾ ਹੋਣਾ ਚਾਹੀਦਾ। ਹੁਣ ਮੈਂ ਕਹਾਂ ਵੀ ਕੰਮ ਤੇ ਚੰਗਾ ਪਰ ਹੋਵੇ ਹਰਪ੍ਰੀਤ ਸਿੰਘ ਮਖੂ ਦੇ ਥਰੂ, ਨਹੀਂ, ਉਹਨੂੰ ਭਾਵੇਂ ਤੁਸੀਂ ਕਰਦੇ ਹੋ ਭਾਵੇਂ ਥਰਡ ਪਰਸਨ ਕੋਈ ਕਰਦੇ, ਪਰ ਭਲਾ ਪੰਜਾਬ ਦਾ ਹੋਣਾ ਚਾਹੀਦਾ। ਮੈਂ ਪਾਰਟੀ ਦੇ ਨਾਲ ਹਾਂ।
ਜੀ। ਕੋਈ ਆਖਰੀ ਸੁਨੇਹਾ ਇਸ ਇੰਟਰਵਿਊ ਲਈ, ਕੋਈ ਪੰਜਾਬ ਦੇ ਲੋਕਾਂ ਲਈ, ਕੋਈ ਸੰਗਤ ਲਈ?
ਤੁਸੀਂ ਸ਼ੁਰੂਆਤ ਵਿੱਚ ਇੱਕ ਗੱਲ ਕੀਤੀ ਹੈ, ਮੈਂ ਚਾਹੁੰਦਾ ਵੀ ਉਹ ਗੱਲ ਰਹਿਣੀ ਨਹੀਂ ਚਾਹੀਦੀ।
ਹਾਂਜੀ। ਜੀ।
ਇਹਦਾ ਅਰਥ ਹੈ ਵੀ ਤੁਹਾਡੇ ਅੰਦਰ ਗੱਲ ਚੱਲਦੀ ਪਈ ਸੀ ਤਾਂ ਬਾਹਰ ਆਈ ਹੈ।
ਜੀ।
ਹੈਨਾ?
ਜੀ।
ਜੇ ਕੋਈ ਨਿਆਣਾ ਗੱਲ ਕਰਦੇ ਆਪਾਂ ਕਈ ਵਾਰੀ ਘਰ ਤੇ ਕਹਿ ਦਿੰਦੇ ਆ ਚੁੱਪ ਕਰ, ਇੰਜ ਨਹੀਂ ਬੋਲੀਦਾ ਹੁੰਦਾ। ਮੈਂ ਕਹਿੰਦਾ ਸਗੋਂ ਚੰਗਾ ਹੋ ਗਿਆ ਉਹ ਬੋਲ ਗਿਆ, ਇਹਦਾ ਮਤਲਬ ਉਹਦੇ ਅੰਦਰ ਗੱਲ ਚੱਲਦੀ ਪਈ ਸੀ, ਉਹਨੇ ਬਾਹਰ ਕੱਢ ਦਿੱਤੀ, ਉਹਦਾ ਹੁਣ ਤੁਸੀਂ ਹੱਲ ਵੀ ਕੱਢ ਲੋਗੇ। ਪਰ ਜੇ ਅੰਦਰ ਦੀ ਅੰਦਰ ਰੱਖਦਾ ਗੱਲ ਧੁਖਦੀ ਰਹਿੰਦੀ, ਫਿਰ ਨੁਕਸਾਨ ਹੋ ਜਾਣਾ ਸੀ। ਤੁਸੀਂ ਸ਼ੁਰੂਆਤ ਵਿੱਚ ਇੱਕ ਗੱਲ ਕੀਤੀ ਸੀ ਚੰਡੀਗੜ੍ਹ ਵਾਲੇ ਬਾਬੇ ਦੀ।
ਹਾਂਜੀ।
ਔਰ ਤੁਸੀਂ ਕਿਹਾ ਸੀ
ਉਹਨਾਂ ਦੇ ਬੇਟੇ ਗੁਰਪ੍ਰੀਤ ਨੇ ਵੀਡੀਓ ਬਣਾਈ ਸੀ ਤੁਹਾਡੇ ਲਈ।
ਗੁਰਪ੍ਰੀਤ ਸਿੰਘ ਨੇ।
ਹਾਂਜੀ, ਮੈਂ ਉਹ ਉਹ ਚੀਜ਼ ਤੇ ਆਇਆ ਸੀਗਾ। ਤੁਸੀਂ ਹਾਂਜੀ
ਹਰਪ੍ਰੀਤ ਸਿੰਘ ਮਖੂ ਸਾਡੇ ਕੋਲੋਂ ਪੈਸੇ ਲੈ ਕੇ ਗਿਆ।
ਹਾਂਜੀ।
ਗੁਰਪ੍ਰੀਤ ਸਿੰਘ ਨੂੰ, ਇਹਦੇ ਪਿਓ ਨੂੰ, ਇਹਦੇ ਭਰਾਵਾਂ ਨੂੰ ਹਰਪ੍ਰੀਤ ਸਿੰਘ ਮਖੂ ਕਿੱਥੇ ਪੈਸੇ ਚੁੱਕਣ ਆਇਆ ਸੀ ਉਹ ਥਾਂ ਜਨਤਕ ਕਰ ਦਿਓ। ਅਮਾਉਂਟ ਇਹ ਦੱਸ ਦੇਣ ਕਿੰਨੀ ਸੀ। ਠੀਕ, ਗੱਲ ਹੀ ਕਲੀਅਰ ਹੋ ਗਈ। ਕਿੱਥੇ ਹਰਪ੍ਰੀਤ ਸਿੰਘ ਮਖੂ ਆਇਆ ਸੀ ਇਹਨਾਂ ਕੋਲੋਂ ਪੈਸੇ ਲੈਣ ਲਈ? ਫਿਰ ਇਹ ਸਵਾਲ ਹੈ, ਇਹਨਾਂ ਨੇ ਹਰਪ੍ਰੀਤ ਸਿੰਘ ਮਖੂ ਨੂੰ ਪੈਸੇ ਦਿੱਤੇ ਕਿਉਂ?
ਹੂੰ।
ਜਿਹਦੇ ਬਾਜਵੇ ਦੇ ਦੇਣੇ ਨੇ ਉਹਨੂੰ ਦੇਣ।
ਹੂੰ।
ਜਿਹੜੀ ਨਹੁੰ ਹੈ ਉਹ ਤੇ ਕਹਿੰਦੀ ਵੀ ਮੇਰੇ ਮੁੰਡੇ ਨੂੰ, ਮੀਨਸ ਬਾਬਾ ਸਰੂਪ ਸਿੰਘ ਆਪਣੇ ਪੋਤੇ ਨੂੰ, ਮੈਂ ਨਹੀਂ ਦੋਸ਼ ਲਾ ਰਿਹਾ, ਬੀਬੀ ਦੇ ਦੋਸ਼ ਨੇ, ਉਹ ਕਹਿੰਦੀ ਵੀ ਦੁੱਧ ਤੱਕ ਬੰਦ ਕਰ ਦਿੱਤਾ।
ਹੂੰ।
ਹੁਣ ਨਿਆਣੇ ਦਾ ਦੁੱਧ ਬੰਦ ਕਰਨਾ ਯਾਰ ਖੂਨ ਤੇ ਤੁਹਾਡਾ ਹੀ ਹੈ, ਪੋਤਾ ਤੁਹਾਡਾ।
ਬਿਲਕੁਲ,
ਲੋਕਾਂ ਨੂੰ ਤੁਸੀਂ ਕਹਿੰਦੇ ਇਹ ਲੰਗਰ ਲਾਉਂਦੇ ਆ, ਤੁਸੀਂ ਪੋਤੇ ਦਾ ਦੁੱਧ ਬੰਦ ਕਰ ਦਿਓ।
ਜਿਹੜੇ ਲੋਕ ਆਪਣੇ ਪੋਤੇ ਦਾ ਦੁੱਧ ਬੰਦ ਕਰ ਦੇਣ, ਔਰ ਗੁਰਪ੍ਰੀਤ ਸਿੰਘ ਜਿਹਦਾ ਤੁਸੀਂ ਨਾਮ ਲਿਆ, ਉਹਦਾ ਤੇ ਪੁੱਤ ਲੱਗਦਾ ਨਾ, ਉਹਦਾ ਤੇ ਆਪਣਾ ਖੂਨ ਹੈ, ਜਿਹੜਾ ਆਪਣੇ ਬੱਚੇ ਦਾ ਦੁੱਧ ਬੰਦ ਕਰ ਦੇਣ, ਅੰਦਾਜ਼ਾ ਲਾ ਕੇ ਵੇਖਿਆ ਜੇ ਉਹ ਕਹਿ ਰਹੇ ਨੇ ਵੀ Harpreet singh makhu ਨੂੰ ਅਸੀਂ ਪੈਸੇ ਦਿੱਤੇ, ਮੈਂ ਕਹਿੰਦਾ ਵੀ Harpreet singh makhu ਨੂੰ ਕਾਹਦੇ ਦਿੱਤੇ, ਕਿਹਦੇ ਥਰੂ ਦਿੱਤੇ, ਕਿੰਨੇ ਦਿੱਤੇ ਤੇ ਕਿਸ ਗੱਲ ਦੇ ਦਿੱਤੇ, ਇਹ ਜਨਤਕ ਕਰਨ, ਸ਼ਰੇਆਮ ਕਹਿ ਰਿਹਾ ਮੈਂ।
ਹੂੰ ਹੂੰ ਬਿਲਕੁਲ। ਹੂੰ ਹਾਂ ਹੂੰ ਅੱਛਾ, ਤੁਸੀਂ ਨੇ ਵਧੀਆ ਕੀਤਾ, ਤੁਸੀਂ ਨੇ ਲਾਸਟ ਸ਼ਾਇਦ ਮੇਰੇ ਵੀ ਮਾਈਂਡ ਚੋਂ ਨਿਕਲਣਾ। ਇੱਕ ਚੁਪਹਿਰਾ ਸਾਹਿਬ ਚੱਲਦੇ ਪਏ ਨੇ ਅੱਜ ਕੱਲ੍ਹ, ਹਨਾ?
ਹੂੰ
ਚੁਪਹਿਰਾ ਸਾਹਿਬ ਮੈਂ ਚਲੋ ਸ਼ਹੀਦਾਂ ਸਿੰਘਾਂ ਦੇ ਮੈਂ ਵੀ ਕਰਨ ਜਾਂਦਾ, ਕਈ ਕਈ ਵਾਰ ਦਿਨ ਐਤਵਾਰ ਦੀ ਛੁੱਟੀ ਹੁੰਦੀ ਹੈ ਤਾਂ ਬਾਣੀ ਨਾਲ ਜੁੜ ਜਾਂਦੇ ਵੀ ਚਲੋ ਯਾਰ ਅੱਜ ਬਾਣੀ ਨਾਲ ਜੁੜ ਚੱਲੀਏ, ਹਨਾ?
ਹੂੰ ਹੂੰ
ਕਈ ਇੱਕ ਦਿਨ ਮਿਲ ਜਾਂਦਾ। ਚੁਪਹਿਰਾ ਸਾਹਿਬ ਤੇ ਨਾਮ ਤੇ ਕਈ ਜਿਹੜੇ ਸੰਤ ਨੇ ਜਾਂ ਬਾਬੇ ਨੇ ਉਹ ਠੱਗੀਆਂ ਮਾਰ ਰਹੇ ਨੇ, ਤੁਸੀਂ ਉਸ ਦੇ ਖਿਲਾਫ ਵੀ ਕੀ ਤੁਸੀਂ ਮੰਨਦੇ ਹੋ ਚੁਪਹਿਰਾ ਸਾਹਿਬ ਨੂੰ ਜਾਂ ਤੁਸੀਂ ਆਪ ਕਰਦੇ ਹੋ ਜਾਂ ਕੀ ਹੈ ਅਸਲ ਗੱਲ?
ਦੇਖੋ, ਮੈਂ ਸੁਖਮਨੀ ਸਾਹਿਬ ਪੜ੍ਹਦਾ ਵਾਂ, ਬਾਣੀ ਪੜ੍ਹ ਪੜ੍ਹਨੀ ਚਾਹੀਦੀ ਹੈ, ਹੈ ਨਾ, ਪਰ ਜ਼ਰੂਰੀ ਨਹੀਂ ਕਿ ਸੁਖਮਨੀ ਸਾਹਿਬ ਬਾਣੀ ਸੁਖਮਨੀ ਸਾਹਿਬ ਹੀ ਹੈ, ਠੀਕ ਹੈ।
ਹਾਂਜੀ ਜੀ ਜੀ ਹੂੰ ਜੀ।
ਮੈਂ ਸੁਖਮਨੀ ਸਾਹਿਬ ਕਹਿ ਕੇ ਹੀ ਪੜ੍ਹਦਾ ਵਾਂ, ਮੈਂ ਉਹਨੂੰ ਦੁਪਹਿਰਾ ਜਾਂ ਚੁਪਹਿਰਾ ਕਹਿ ਕੇ ਮੈਂ ਨਹੀਂ ਪੜ੍ਹਦਾ, ਠੀਕ ਹੈ।
ਹੂੰ ਹੂੰ
ਪਰ ਜੇ ਕੋਈ ਇਸ ਤਰੀਕੇ ਨਾਲ ਪਾਠ ਕਰਦਾ, ਮੈਨੂੰ ਕੋਈ ਅਬਜੈਕਸ਼ਨ ਨਹੀਂ, ਮੈਨੂੰ ਪਾਠ ਤੇ ਅਬਜੈਕਸ਼ਨ ਨਹੀਂ, ਪਰ ਚੁਪਹਿਰੇ ਦਾ ਨਾਂ ਵਰਤ ਕੇ ਠੱਗੀਆਂ ਤੇ ਮੈਨੂੰ ਅਬਜੈਕਸ਼ਨ ਹੈ।
ਜੀ। ਹੂੰ
ਉਹ ਠੱਗੀ ਭਾਵੇਂ ਤੁਸੀਂ ਮਾਰੋ, ਭਾਵੇਂ ਮੈਂ ਮਾਰਾਂ, ਤੇ ਭਾਵੇਂ ਬਾਬਾ ਸਰੂਪ ਸਿੰਘ ਮਾਰੇ ਤੇ ਭਾਵੇਂ ਇਹਦੇ ਮੁੰਡੇ ਮਾਰਨ, ਮੈਂ ਕਹਿੰਦਾ ਉੱਥੇ ਮੈਨੂੰ ਅਬਜੈਕਸ਼ਨ ਹੈ।
ਜੀ ਹੂੰ ਹੂੰ
ਸੋ ਪਾਠ ਤੇ ਮੈਨੂੰ ਕੋਈ ਅਬਜੈਕਸ਼ਨ ਨਹੀਂ, ਜੇ ਕੋਈ ਬਾਣੀ ਪੜ੍ਹਦਾ ਯਾਰ ਪੜ੍ਹਨ ਦਿਓ ਉਹਨੂੰ, ਸਾਨੂੰ ਕੀ ਇਤਰਾਜ਼ ਹੈ, ਜੁੜਦਾ ਤੇ ਗੁਰੂ ਨਾਲ ਪਿਆ ਨਾ, ਜੇ ਕੋਈ ਬਾਣੀ ਪੜ੍ਹਦਾ ਪੜ੍ਹੇ।
ਬਿਲਕੁਲ। ਹੂੰ
ਪਰ ਜਿਵੇਂ ਤੁਸੀਂ ਸ਼ਬਦ ਵਰਤਿਆ ਵੀ ਚੁਪਹਿਰੇ ਦੇ ਨਾਮ ਦੇ ਉੱਪਰ ਠੱਗੀਆਂ, ਉਹਨਾਂ ਦੇ ਹੱਕ ਦੇ ਵਿੱਚ ਮੈਂ ਹੈ ਨਹੀਂ, ਉਹ ਭਾਵੇਂ Harpreet singh makhu ਹੀ ਕਿਉਂ ਨਾ ਹੋਵੇ।
ਹੂੰ ਹੂੰ ਬਿਲਕੁਲ। ਧੰਨਵਾਦ ਮੱਖੂ ਸਾਹਿਬ, ਬਹੁਤ ਵਧੀਆ ਲੱਗੀ ਕਨਵਰਸੇਸ਼ਨ ਤੁਹਾਡੀ।
ਬਹੁਤ ਬਹੁਤ ਮਿਹਰਬਾਨੀਆਂ।
ਸੋ ਇੱਦਾਂ ਹੀ ਹੋਰ ਇੰਟਰਵਿਊਜ਼ ਲੈ ਕੇ ਆਉਂਦੇ ਰਹਾਂਗੇ, ਜੁੜੇ ਰਹੋ ਸਾਡੇ ਨਾਲ। ਧੰਨਵਾਦ।